ਸੋ ਕਈ ਸੱਜਣਾਂ ਦੇ ਫੋਨ ਆਈ ਜਾਂਦੇ ਆ ਵੀ ਮਸਲਾ ਕੀ ਆ ਬਾਈ, ਮਸਲਾ ਦੱਸ ਰਿਹਾ। ਮਸਲਾ ਹਲੇ ਮੈਨੂੰ ਵੀ ਨਹੀਂ ਸਾਫ਼ ਪਤਾ, ਪਰ ਹਲੇ ਵੀ ਇਹਨਾਂ ਨੇ ਮੇਰੇ ਘਰ ਦੇ ਆਲੇ ਦੁਆਲੇ ਖੜੀਆਂ ਗੱਡੀਆਂ ਲਾਈ ਖੜੇ ਆ। ਅਸੀਂ ਤਾਂ ਲੁਧਿਆਣੇ ਆਏ ਸੀ ਬੁੱਢੇ ਦਰਿਆ ਵਾਲੇ ਮਸਲੇ 'ਚ, ਅੱਜ ਐਲੀ ਜਾਂ ਹੋਰ ਪਿੰਡਾਂ ਜਾ ਕੇ ਮੈਂ ਤੇ ਆਉਣ ਸਾਰ ਇੱਥੇ ਇਹਨਾਂ ਨੇ ਆ ਕੇ, ਹਲੇ ਮੈਂ ਖੜਾ ਹੀ ਆ ਘਰੇ, ਗੱਡੀਆਂ ਲਾਈਆਂ ਪੰਜ ਛੇ ਆ ਕੇ ਬਾਹਰ। ਡੀਐਸਪੀ ਫੂਲ ਕਹਿੰਦਾ ਵੀ ਮੈਂ ਤੁਹਾਨੂੰ ਮਿਲਣ ਆਇਆ। ਚਲੋ ਪੁੱਛ ਗਿੱਛ ਕਰਕੇ ਮੈਂ ਬਾਹਰ ਵੀ ਖੋਲਤਾ ਇੱਕ ਵਾਰੀ, ਬਾਹਲੀ ਗੱਲਬਾਤ ਨਹੀਂ ਕਰੀ, ਵਾਪਸ ਚਲੇ ਗਏ ਆ। ਵਾਪਸ ਜਾ ਕੇ ਫੇਰ ਵਾਪਸ ਆ ਗਿਆ, ਹੁਣ ਦੁਬਾਰਾ ਆਲੇ ਦੁਆਲੇ ਸਾਰੇ ਘਰ ਦੇ ਖੜ ਗਏ ਆ। ਮੇਰੀ ਬਾਈ ਨਾਮ ਤੋਜ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਵੀ ਜਿਹੜਾ ਮੁੰਡਾ ਕੁੰਬਣਾ ਪਿੰਡ ਦੇ ਵਿੱਚ, ਜਿਹੜੇ ਮੁੰਡੇ ਦੀ ਉਸ ਦਿਨ ਇੱਕ ਦੀ ਮੌਤ ਹੋ ਗਈ ਸੀਗੀ, ਜਿਸ ਦਿਨ ਉਹ ਦੋ ਮੁੰਡੇ ਮਾਰੇ ਆ, ਜਿਹੜੇ ਦੂਜੇ ਮੁੰਡੇ ਦੇ ਅੱਖ ਦੇ ਵਿੱਚ ਛੁਰਾ ਮਾਰਿਆ ਸੀ, ਉਹਦੀ ਕਹਿੰਦੇ ਅੱਜ ਮੌਤ ਹੋਈ ਆ। ਤੇ ਅੱਜ ਉੱਥੋਂ ਫਿਰ ਮੈਂ ਇਹਨੂੰ ਇੰਨੀ ਗੱਲ ਤੋਂ ਬਾਅਦ ਜਦੋਂ ਪਤਾ ਲੱਗਾ ਤੇ ਮੈਂ ਫੋਨ ਵੀ ਕੀਤਾ ਉੱਥੇ ਮੁੰਡਿਆਂ ਨੂੰ, ਉਹ ਕਹਿੰਦੇ ਬਾਈ ਇੱਥੇ ਸਾਰੇ ਕੁੰਬਣਾ ਪਿੰਡ ਨੂੰ ਘੇਰਾ ਪਾਇਆ ਹੋਇਆ ਪੁਲਿਸ ਦਾ, ਸਾਰੇ ਪਿੰਡ ਨੂੰ ਘੱਟੋ ਘੱਟ ਹਜ਼ਾਰ ਬਾਰਾਂ ਸੌ ਬੰਦਾ ਆਲੇ ਦੁਆਲੇ ਪੁਲਿਸ ਘੇਰੀ ਖੜੀ ਹੈ ਕੁੰਬਣਾ ਪਿੰਡ ਦਾ। ਜਾਣੇ ਮਾਰਨਾ ਵੀ ਆ ਤੇ ਸਾਹ ਵੀ ਨੀ ਉੱਚਾ ਲੈਣ ਦੇਣਾ। ਦੋ ਮੁੰਡੇ ਮਰੇ ਨੇ, ਦੋ ਬੱਚੇ ਮਰੇ ਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਉਮਰ ਦੇ। ਵੀ ਜੇ ਅਸੀਂ ਇਸ ਗੱਲ ਨੂੰ ਲੈ ਕੇ ਬੋਲਦੇ ਆ, ਸਾਡੇ ਜਵਾਕ ਮਾਰੇ ਜਾ ਰਹੇ ਆ ਪੰਜਾਬ ਦੇ, ਤਾਂ ਇਹ ਕਹਿੰਦੇ ਪ੍ਰਸ਼ਾਸਨ ਨਾਲ ਖੜਦਾ, ਸਰਕਾਰ ਨਾਲ ਖੜਦੀ ਆ। ਹੈਰਾਨੀਜਨਕ ਗੱਲ ਦੇਖੋ, ਮੈਨੂੰ ਮੈਨੂੰ ਚੇਤੇ ਵੀ ਨਹੀਂ ਗੱਲ ਦੀ ਪਤਾ ਵੀ ਨਹੀਂ ਯਾਰ ਵੀ ਉਹ ਮੁੰਡਾ ਮਰ ਚੁੱਕਿਆ। ਮੈਨੂੰ ਇੱਥੋਂ ਉਦੋਂ ਬਾਅਦ ਪਤਾ ਲੱਗਦਾ ਆਉਣ ਤੋਂ, ਇਹ ਪੁਲਿਸ ਮੇਰੇ ਪਹਿਲਾਂ ਘਰੇ ਖੜੀ ਹੁੰਦੀ ਹੈ। ਹੁਣ ਇਹ ਪੰਜਾਬੀ ਕੋ ਤੁਸੀਂ ਸੋਚਣਾ ਵੀ ਜੇ ਤਾਂ ਤੁਸੀਂ ਐਂ ਚੁੱਪ ਕਰਕੇ ਘਰਾਂ 'ਚ ਬੈਠੇ ਰਹਿਣਾ ਤਾਂ ਫਿਰ ਮਰਵਾਈ ਜਾਓ ਜਵਾਕ। ਅਸੀਂ ਤਿੰਨ ਦਸੰਬਰ ਨੂੰ ਜਿਹੜਾ ਬੰਨ ਮਾਰਨ ਜਾ ਰਹੇ ਹਾਂ ਬੁੱਢੇ, ਉਹ ਉਦੋਂ ਪਹਿਲਾਂ ਵੀ ਆਹੀ ਕੁਝ ਕਰਨਗੇ ਸ਼ਾਇਦ, ਐ ਨਹੀਂ ਪਤਾ ਉਦੋਂ ਪਹਿਲਾਂ ਹੀ ਕੋਈ ਗ੍ਰਿਫਤਾਰੀ ਕਿਸੇ ਕੇਸ 'ਚ ਪਾ ਦੇਣ ਜਾਂ ਉਦੋਂ ਨਿਕਲਣ ਨਾ ਦੇਣ ਜਾਂ ਕਿਸੇ ਪਾਸੇ ਫੜ ਲੈਣ, ਉਹਦੇ ਪਹੁੰਚੀ ਨਾ ਦੇਣ।
ਅੱਜ ਵੀ ਬਾਈ ਤੁਹਾਨੂੰ ਲੱਗਦਾ ਵੀ ਜਿਹੜਾ ਗ੍ਰਿਫਤਾਰੀ ਹੋ ਸਕਦੀ ਵੀ ਇਸ ਇਹ ਜਿਹੜਾ ਤਿੰਨ ਦਸੰਬਰ ਨੂੰ ਆਪਾਂ ਇਕੱਠ ਕਰਨ ਜਾ ਰਹੇ ਹਾਂ ਉਹਦੇ ਸੰਬੰਧ ਦੇ ਵਿੱਚ?
ਨਹੀਂ, ਹਲੇ ਨਹੀਂ ਪਤਾ ਕੀ ਕਰਨਗੇ, ਪਰ ਫਿਲਹਾਲ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਹਾਲਾਤ ਬਣੀ ਜਾਂਦੇ ਨੇ ਪੰਜਾਬ ਦੇ, ਇਹ ਕਿਉਂ ਬਣੀ ਜਾਂਦੇ? ਚਲ ਧੰਨਵਾਦ ਕਰਦਾ ਮੇਰੇ ਪਿੰਡ ਦਾ ਮੈਂ, ਸਾਰਾ ਮੇਰਾ ਨਗਰ ਖੜਾ। ਮਾੜਾ ਜਿਹਾ ਵੀ ਇੱਥੇ ਮੈਂ ਜਦੋਂ ਹੀ ਲਾਈਵ ਹੋਇਆ ਤੇ ਨਾਲ ਹੀ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਪਿੰਡ ਵਾਲਿਆਂ ਨੂੰ, ਉੱਥੋਂ ਵੀ ਆ ਗਏ ਕੁਝ ਆਸੇ ਪਾਸੋਂ ਵੀ ਮੁੰਡੇ ਚੱਲ ਕੇ ਪਿੰਡਾਂ ਚੋਂ ਆ ਗਏ ਆ। ਜੇ ਅਸੀਂ ਐ ਨਾ ਇਕੱਠੇ ਹੋਏ ਤਾਂ ਕੱਲੇ ਕੱਲੇ ਨੂੰ ਜਦੋਂ ਮਰਜ਼ੀ ਫੜ ਕੇ ਦੱਬ ਦੇਣਗੇ ਬਾਈ, ਇਹਨਾਂ ਨੇ ਸਾਡੀ ਆਵਾਜ਼ ਨਹੀਂ ਉੱਚੀ ਹੋਣ ਦੇਣੀ, ਇਹ ਧੱਕੇਸ਼ਾਹੀ ਐਂ ਚੱਲਦੀ ਰਹਿਣੀ ਆ। ਸੋ ਮੇਰੀ ਅਪੀਲ ਆ ਤੁਹਾਨੂੰ ਸਮੁੱਚੇ ਪੰਜਾਬੀਆਂ ਨੂੰ ਕਿ ਇਹਨਾਂ ਨੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਦੱਬਣਾ, ਆਵਾਜ਼ ਦੱਬਣੀ ਆ। ਜਿਹੜੇ ਬੰਦੇ ਤੁਹਾਡੀ ਖਾਤਰ ਗੱਲ ਕਰਦੇ ਆ, ਹੱਕ ਦੀ, ਸੰਘਰਸ਼ ਦੀ ਗੱਲ ਕਰਦੇ ਆ, ਤੁਹਾਨੂੰ ਇਕੱਠੇ ਕਰਦੇ ਆ, ਉਹਨਾਂ ਨੂੰ ਵੀ ਇਹਨਾਂ ਨੇ ਕਿਸੇ ਤਰੀਕੇ ਦੇ ਨਾਲ ਇਹਨਾਂ ਦੀ ਆਵਾਜ਼ ਜਿਹੜੀ ਉਹ ਦੱਬ।
ਆ ਗੱਲਬਾਤ ਕਰਾਉਨੇ ਆ ਬਾਈ ਨਾਲ ਅਸੀਂ।
ਹਾਂਜੀ,
ਹਾਂ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਚੱਕਰ ਕੀ ਪੈ ਗਿਆ ਬਾਈ? ਸਰਕਾਰਾਂ ਦਾ ਆਪਾਂ ਬਹੁਤ ਦੇਖਿਆ, ਪਰ ਇੰਨੀ ਮਾੜੀ ਸਰਕਾਰ, ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ, ਜੇਲ੍ਹਾਂ, ਥਾਣੇ। ਆਪਾਂ ਵੀ ਬਦਲਾਅ ਦੇ ਚੱਕਰ 'ਚ ਬਾਹਲਾ ਵੜੇ ਹੋਏ ਸੀਗੇ। ਆਪਾਂ ਅਕਾਲੀ ਕਾਂਗਰਸ ਨੂੰ ਮਾੜਾ ਕਹਿੰਦੇ, ਉਹਨਾਂ ਨੂੰ ਤਾਂ ਪੰਜ ਸੌ ਗੁਣਾ ਮਾੜਾ ਸਰਕਾਰ ਚੱਲ ਰਹੀ ਹੈ ਇਸ ਟਾਈਮ। ਝੋਨਾ ਖੇਤਾਂ 'ਚ ਰੁਲ ਰਿਹਾ, ਮੰਡੀਆਂ 'ਚ ਰੁਲ ਰਿਹਾ ਲੋਕਾਂ ਦਾ। ਕਿਸੇ ਪੱਖੋਂ ਮੈਨੂੰ ਨਸ਼ੇ ਪੱਖੋਂ, ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਵੀ ਜਿਹੜਾ ਇਹਨਾਂ ਨੇ ਕਰਿਆ ਕੀਤਾ। ਕੱਲੇ ਚੁਟਕਲੇ, ਗੱਪ, ਉਹ ਪੁਸ਼ਪਾ ਦੀ ਕਹਾਣੀ ਛੇੜ ਲਈ। ਮੈਂ ਪਹਿਲਾਂ ਕਿਵੇਂ ਕਹਿੰਦਾ ਹੁੰਦਾ, ਮੈਂ ਆਮ ਘਰ ਦਾ ਜਵਾਕ ਆ, ਮੈਂ ਗਨਮੈਨ ਨਹੀਂ ਲੈਂਦਾ, ਮੈਂ ਆ, ਮੈਂ ਉਹ ਆ। ਇੱਕ ਗੱਲ ਦੇ ਖਰਾ ਉਤਰਿਆ ਦਿਖਾ ਦਿਓ ਬਾਈ ਜੀ। ਮਾੜੀ ਬਾਤ ਚੱਕਰ ਆਉਂਦੀ ਆ, ਦੇਖੀ ਜੋ ਤੇ ਮੋਬਾਈਲ ਤੇ ਤੇ ਬਾਈ ਨਾਲ ਗੱਲਬਾਤ ਕਰਦੇ ਆ। ਹਾਂ ਬਾਈ, ਬੋਲ।
ਭਰਾਵੇ ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ।
ਹੂੰ
ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ।
ਹੂੰ
ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣ ਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ, ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ।
ਹੂੰ
ਚਲੋ ਬਾਹਰ ਖੜਕਾਉਂਦੇ ਆ, ਮੈਂ ਜਾਣਾ ਪੁੱਛਦਾ, ਮੈਂ ਕਿਹਾ ਫੜਨ ਆਏ ਆ?
ਹੂੰ
ਕਹਿੰਦੇ ਨਹੀਂ, ਫੜਨ ਤਾਂ ਨਹੀਂ ਆਏ, ਅੱਜ ਤਾਂ ਮਿਲਣ ਆਏ ਆ, ਚਾਹ ਚਾਹ ਪੀਣ ਆਏ ਆ।
ਹੂੰ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾਂ। ਹਾਂਜੀ।
ਮੈਂ ਕਿਹਾ ਇਸ ਵੇਲੇ ਚਾਹ ਕਿਹੜਾ ਪੀਂਦਾ?
ਹੂੰ
ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜੇ ਤੁਸੀਂ ਫੜਨਾ ਵੀ ਹੈ ਮੈਨੂੰ ਫੜ ਲਓ, ਕੋਈ ਚੱਕਰ ਨਹੀਂ, ਮੈਂ ਭੱਜਦਾ ਨਹੀਂ ਕਿਤੇ। ਮੈਂ ਬਾਹਰ ਖੋਲਤਾ।
ਹੂੰ ਹੂੰ
ਚਲੋ ਬਾਹਰ ਖੋਲਿਆ, ਗੱਲਬਾਤ ਕਰਕੇ ਮੁੜ ਗਏ। ਅਸੀਂ ਤਾਂ ਵੈਸੇ ਮਿਲਣ ਆਏ ਸੀ ਜੀ, ਨਵਾਂ ਡੀਐਸਪੀ ਆਇਆ ਜੀ, ਕੋਈ ਗੱਲ ਨਹੀਂ।
ਹੂੰ
ਪਰ ਮੈਨੂੰ ਤੋਜ ਤੋਂ ਇਹ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਫੋਨ ਤੇ ਜਦੋਂ ਗੱਲ ਹੋਈ ਵੀ ਉਹ ਮੁੰਡਾ ਜਿਹੜਾ ਮਰ ਚੁੱਕਿਆ, ਕੁੰਬੜਾ ਪਿੰਡ ਵਾਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਪਿੱਛੇ ਦੀ ਕੱਢਤਾ ਸੀਗਾ ਸਿਰ ਦੇ ਵਿੱਚ ਦੀ, ਉਹ ਮੁੰਡੇ ਦੀ ਅੱਜ ਹਸਪਤਾਲ 'ਚ ਕਈ ਦਿਨਾਂ ਬਾਅਦ ਮੌਤ ਹੋ ਗਈ।
ਹੂੰ ਹੂੰ ਹੂੰ
ਇੱਕ ਮੌਕੇ ਤੇ ਮਰ ਗਿਆ ਸੀ, ਇੱਕ ਹੁਣ ਮਾਰਤਾ।
ਹਾਂ। ਹੂੰ
ਇੱਕ ਅੱਜ ਹੋਰ ਤਾਜ਼ਾ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਹੀ, ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲ 'ਚ ਤਾਰ ਨਾਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ।
ਹੂੰ ਹੂੰ ਅੱਛਾ।
ਇਹ ਰੋਜ਼ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ। ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਦੀਵਾਲੀ ਵਾਲੇ ਦਿਨ ਦੀ, ਇੱਕ ਨੌਜਵਾਨ ਮੁੰਡੇ ਦਾ ਪੰਜਾਬ ਨਹੀਂ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ ਚ ਆ ਕੇ ਆਪਣਾ ਵੋਟ ਬਣਾ ਕੇ ਆਧਾਰ ਕਾਰਡ ਬਣਾ ਕੇ ਰਹਿਣ ਲੱਗ ਜਾਂਦਾ।
ਹੂੰ
ਹੁਣ ਇਦੂੰ ਵੱਡਾ ਜਿਹੜਾ ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ, ਜਿਹੜੇ ਰੋਹਿੰਗੇ ਰੋਹਿੰਗੇ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚੋਂ ਇੱਧਰ ਟੱਪ ਰਹੇ ਨੇ ਬੰਗਾਲ ਦੇ ਵਿੱਚ, ਬੰਗਾਲ ਦੇ ਵਿੱਚੋਂ ਗਾਹਾਂ ਪੰਜਾਬ ਨੂੰ ਨਿਕਲ ਰਹੇ ਨੇ।
ਹੂੰ ਹੂੰ ਹੂੰ
ਉਹ ਤਾਂ ਉਹਨਾਂ ਦਾ ਉਹਨਾਂ ਦਾ ਤਾਂ ਚਲੋ ਇੱਥੇ ਤਾਂ ਤੁਸੀਂ ਮੰਨ ਲਓਗੇ ਕਿਸੇ ਨਾ ਕਦੇ ਇੱਕ ਅੱਧਾ ਬੰਦਾ ਭਾਲ ਲਓਗੇ ਯੂਪੀ ਬਿਹਾਰ ਤੋਂ ਜਾ ਕੇ।
ਚੁਰਾਸੀ ਸੈਂਤੀ ਹੂੰ ਹੂੰ
ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ ਉਹਨਾਂ ਦਾ ਕੋਈ ਟਿਕਾਣਾ ਹੀ ਹੈ ਨਹੀਂ,
ਹੂੰ ਟਿਕਾਣੇ ਹੈ ਨਹੀਂ।
ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ। ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ, ਉਹਦੀ ਪੜਤਾਲ ਨਹੀਂ ਕਰਦੇ, ਉਹਦਾ ਪਿਛੋਕੜ ਨਹੀਂ ਦੇਖਦੇ ਬੰਦਾ ਕਿੱਥੋਂ ਆਇਆ, ਇਹ ਬੰਦੇ ਦਾ ਕੀ ਰਿਕਾਰਡ ਹੈ।
ਹੂੰ ਹੂੰ
ਇੱਥੇ ਆਉਣ ਸਾਰ ਠਾਹ ਬਿਨਾਂ ਪੜਤਾਲ ਕਰੇ ਤੋਂ ਇੱਕ ਅਰਜ਼ੀ ਦਿੰਦੇ, ਨਾਲ ਦੀ ਨਾਲ ਵੋਟ ਬਣ ਕੇ ਆਧਾਰ ਕਾਰਡ ਬਣ ਕੇ ਸਭ ਕੁਝ ਘਰੇ ਆ ਜਾਂਦਾ।
ਹੂੰ
ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ, ਉਹ ਵੀ ਪੰਜਾਬ ਦੀ ਰਾਜਧਾਨੀ 'ਚ, ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ 'ਚ ਆ ਕੇ ਉਹਦੀ ਪੜਤਾਲ ਕਰਦੀ ਹੈ ਕਿ ਇਹਦਾ ਰਿਕਾਰਡ ਕੀ ਹੈ, ਇਹਦਾ ਪਿਛੋਕੜ ਕੀ ਹੈ, ਕ੍ਰਿਮੀਨਲ ਤਾਂ ਨਹੀਂ, ਕੌਣ ਆ, ਕਿਹਦਾ ਮੁੰਡਾ, ਕਿੱਥੇ ਰਹਿੰਦਾ। ਕੁੱਲ ਸਾਡੇ ਬੰਦਿਆਂ ਦੀ ਪੜਤਾਲ ਹੁੰਦੀ ਆ।
ਹੂੰ
ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ, ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬੜਾ ਪਿੰਡ ਘੇਰ ਲਿਆ ਅੱਜ ਲਾ ਕੇ ਪੁਲਿਸ।
ਹੂੰ ਹੂੰ
ਤੇ ਆ ਮੇਰੇ ਚੇਤੇ ਨਹੀਂ, ਮੇਰੇ ਪ੍ਰੇਸਤਾਂ ਨੂੰ ਨਹੀਂ ਪਤਾ ਇਹ ਮੁੰਡਾ ਹੀ ਮਰ ਗਿਆ, ਤੇ ਇੱਥੇ ਆ ਕੇ ਮੈਨੂੰ ਗੱਲ ਦਾ ਮਗਰੋਂ ਪਤਾ ਲੱਗਿਆ, ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ।
ਹੂੰ
ਇੰਨੀ ਤੇਜ਼ੀ ਨਾਲ ਚਿੱਟੇ ਵਾਲਿਆਂ ਨੂੰ ਘੇਰਦੇ ਆ, ਇੰਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ, ਘੇਰੇ ਜਾਂਦੇ ਆ।
ਹੂੰ।
ਜਿਹੜਾ ਗੁਰਚਰਨ ਸਿੰਘ ਮਾਰਿਆ ਦਰੱਦੀ ਪਿੰਡ ਦੇ ਵਿੱਚ ਨਾਭੇ ਦੇ ਕੋਲੇ, ਦੋ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ, ਉਹ ਇੱਕ ਬੰਦਾ ਫੜਿਆ ਗਿਆ, ਦੋ ਉੱਥੇ ਆਏ ਨਹੀਂ।
ਹੂੰ ਹੂੰ ਹੂੰ।
ਜਿਹੜਾ ਮੁੰਡਾ ਇਸੇ ਕੁੰਬਣਾ ਦੇ ਪਿੰਡ ਕੁੰਬਣਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ ਡੇਢ ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਵਿਚਾਰਾ ਉਹਨਾਂ ਜਿਉਂਦਿਆਂ ਚ ਨਾ ਮਰਿਆਂ ਚ ਕੋਮਾ ਚ ਗਿਆ। ਡੇਢ ਸਾਲ ਹੋ ਗਿਆ, ਵਿਚਾਰਾ ਬਿਲਕੀ ਜਾਂਦਾ, ਮੰਜੇ ਤੇ ਪਿਆ ਸਿਸਕੀ ਜਾਂਦਾ, ਜ਼ਿੰਦਗੀ ਮੌਤ ਨਾਲ ਜੂਝ ਰਿਹਾ। ਉਹਦੇ ਵਿੱਚੋਂ ਤਿੰਨ ਬੰਦੇ ਫੜੇ ਗਏ, ਬਾਕੀ ਫੜੇ ਨਹੀਂ ਗਏ।
ਹੂੰ।
ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮਿੰਟ ਲਾਉਂਦੀ ਆ ਪੁਲਿਸ, ਆ ਕੇ ਘੇਰਾ ਪਾ ਲੈਂਦੇ ਆ, ਮਿੰਟ ਲਾਉਂਦਾ ਕਿਸੇ ਹੋਰ ਬੰਦੇ ਨੂੰ ਕੋਈ ਮੁਕੱਦਮਾ ਦੇਣਾ, ਕੋਈ ਬੰਦਾ ਕਮੈਂਟ ਕਰਦੇ, ਕੋਈ ਬੰਦਾ ਵੀਡੀਓ ਸਾਂਝੀ ਕਰਦੇ, ਨਾਲ ਦੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ।
ਹੂੰ।
ਪੰਜਾਬ ਕੋ ਤੁਹਾਡੇ ਛਿੱਤਰ ਵੀ ਪੈਣਗੇ, ਤੁਹਾਡੇ ਮੁਕੱਦਮੇ ਵੀ ਪੈਣਗੇ, ਤੁਹਾਡੇ ਜਵਾਕ ਵੀ ਮਾਰੇ ਜਾਣਗੇ, ਇਕੱਠੇ ਹੋ ਜਾਓ ਭਰਾਵੋ।
ਬਾਈ ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ। ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ ਨਾਲ ਖੜਦੇ ਰਹੇ, ਅੱਜ ਵੀ ਸਾਰੇ ਨੌਜਵਾਨ ਆਏ ਆ, ਭੱਜੇ ਆਏ ਵਿਚਾਰੇ, ਹਨਾ।
ਬਿਲਕੁਲ। ਮੈਂ ਮੈਂ ਹਲੇ ਆਹ ਪਹਿਲਾਂ ਲਾਈਵ ਵੀ ਹੋਇਆ ਸੀਗਾ, ਉਦੋਂ ਪੁਲਿਸ ਵਾਲੇ ਇੱਥੇ ਹੀ ਖੜੇ ਸੀ ਘਰੇ, ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ। ਸੋ ਇੰਨਾ ਧੰਨਵਾਦ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਪੰਜਾਬ ਕਿਉਂ ਨਹੀਂ ਉੱਠਦਾ? ਕੀ ਤਿੰਨ ਦਸੰਬਰ ਨੂੰ ਜਿਹੜੀਆਂ ਜ਼ਹਿਰਾਂ ਨੂੰ ਬੰਨ ਮਾਰਨ ਜਾ ਰਹੇ ਆ, ਉਹਦੇ ਪੰਜਾਬ ਉੱਠੂ ਕਿ ਠੀਕ ਆ? ਨਹੀਂ ਸਾਨੂੰ ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰਕੇ ਮਰ ਜਾਓਗੇ। ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਉਹ ਜ਼ਹਿਰਾਂ ਪੀ ਕੇ ਵੀ ਮਰ ਰਹੇ ਹੋ,
ਹੂੰ ਹੂੰ
ਉਹ ਸਿਸਕ ਸਿਸਕ ਕੇ ਮਰੋਗੇ। ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜੂ, ਕੋਈ ਸਾਲ ਚ ਮਰੂ, ਕੋਈ ਦੋ ਸਾਲਾਂ ਚ ਮਰੂਗਾ, ਕਿਸੇ ਨੂੰ ਕਾਲਾ ਪੀਲੀਆ ਹੋ ਜੂ, ਕੋਈ ਚਾਰ ਸਾਲਾਂ ਚ ਮਰੂਗਾ, ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜੂ ਜਵਾਕਾਂ ਦਾ। ਕਿਡਨੀਆਂ ਨੂੰ ਕਿਉਂ ਮਾਰਨਾ? ਫਿਰ ਦੇ ਦਿਓ ਜ਼ਹਿਰ, ਮਾਰ ਦਿਓ। ਹਾਂ, ਤੁਸੀਂ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਵੀ ਨਿਬੇੜ ਦਿਓ ਕੰਮ, ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ।
ਹੂੰ ਹੂੰ।
ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ 'ਚ ਟਿੱਪਣੀਆਂ 'ਚ ਚੰਗਾ ਲਿਖ ਦੋਗੇ, ਪੁਲਿਸ ਨੂੰ ਗਾਲਾਂ ਕੱਢ ਦੋਗੇ, ਸਰਕਾਰਾਂ ਨੂੰ ਗਾਲਾਂ ਕੱਢ ਦੋਗੇ, ਹੱਕ ਤੇ ਨਹੀਂ ਆਪਾਂ ਆਉਣਾ। ਮੈਂ ਦੇਖਦਾ ਵੀ ਉਹਦੇ ਕਿੰਨੇ ਕੁ ਬੰਦੇ ਆਉਣਗੇ, ਕਿੰਨੇ ਕੁ ਬੰਦੇ ਆ ਕੇ ਲੜਨਗੇ ਇਹ ਮਸਲੇ ਦੇ ਉੱਤੇ, ਕਿੰਨੇ ਕੁ ਬੰਦੇ ਖੜਨਗੇ। ਇਹੀ ਸਾਡਾ ਦੁਖਾਂਤ ਆ, ਜਿਸ ਕਰਕੇ ਅਸੀਂ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ, ਰੋਜ਼ ਕੋਈ ਨਾ ਕੋਈ ਸਾਨੂੰ ਘੇਰਿਆ ਜਾ ਰਿਹਾ।
ਚਾਰੇ ਪਾਸਿਓਂ ਘਿਰ ਗਏ ਬਾਈ, ਝੋਨਾ ਮੰਡੀਆਂ 'ਚ ਰੁਲ ਰਿਹਾ, ਡੀਏਪੀ ਮਿਲ ਨਹੀਂ ਰਿਹਾ, ਚਿੱਟਾ ਆਮ ਹੋ ਗਿਆ। ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸਿਓਂ ਪੰਜਾਬ ਸੁਖੀ ਵਸ ਰਿਹਾ। ਚਾਰੇ ਪਾਸਿਓਂ ਘੇਰਾ ਪੈ ਗਿਆ।
ਇਹ ਘੇਰਾ ਬੰਦਗੀ ਇਸ ਤਰ੍ਹਾਂ ਦੀ ਆ।
ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ, ਉਹ ਵੀ ਇੱਕ ਹਿਸਾਬ ਦਾ ਬੰਦ ਹੋ ਗਿਆ। ਉੱਥੇ ਆਪਣਾ ਚਾਲੀ ਲੱਖ ਪਹਿਲਾਂ ਲੱਗ ਜਾਂਦਾ, ਮੁੜ ਕੇ ਦੋ ਦੋ ਪਿੰਡੋਂ ਫੀਸਾਂ ਮੰਗਾ ਲੈਂਦੇ ਆ, ਦੋ ਦੋ ਕਿੱਲੇ ਉੱਧਰ ਵਿਕੀ ਜਾਂਦੇ ਆ। ਰਹੇ ਆਪਾਂ ਕਿਹੜੇ ਪਾਸਿਓਂ ਕਾਮਯਾਬ ਰਹਿ ਗਏ? ਚਾਰੇ ਪਾਸਿਓਂ ਪੈ ਗਏ ਆਪਾਂ ਨੂੰ।
ਇਹ ਤਾਂ ਇਹ ਤਾਂ ਰੰਧਾਵਾ, ਮੈਂ ਤਾਂ ਇਹਨਾਂ ਨੂੰ ਰੋਜ਼ ਪਿੱਟਦਾ ਕਲਪਦਾ ਵੀ ਜਿਹੜਾ ਆਪਦੀ ਮਿੱਟੀ ਛੱਡ ਗਿਆ, ਆਪਦੀ ਧਰਤੀ ਛੱਡ ਗਿਆ, ਆਪਦਾ ਦੇਸ਼ ਛੱਡ ਗਿਆ, ਆਪਦੇ ਲੋਕ ਛੱਡ ਗਿਆ, ਉਹਨੂੰ ਕਿਤੇ ਢੋਈ ਨਹੀਂ, ਜਿੱਥੇ ਮਰਜ਼ੀ ਭੱਜ ਲਿਓ।
ਛੱਤਰੀ ਪੈਣੇ ਆ। ਉਹ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਹੋ, ਉਧਰੋਂ ਉਹਨਾਂ ਨੇ ਕੱਢ ਦੇਣਾ, ਨਾ ਘਰ ਦੇ ਨਾ ਘਾਟ ਦੇ, ਤੁਹਾਡੇ ਨਾਲ ਹਾਲ ਭੈੜਾ ਹੋਣਾ।
ਹੂੰ
ਇਹਦਾ ਹੁਣ ਗੱਲ ਸੁਭਾਵਿਕ ਹੈ, ਜਦੋਂ ਅਸੀਂ ਖਾਲੀ ਕਰ ਜਾਂਗੇ ਧਰਤੀ ਨੂੰ, ਇਹ ਕਿਸੇ ਨੇ ਕਿਸੇ ਨਾਲ ਭਰਨੀ ਹੁੰਦੀ, ਕੁਦਰਤ ਵੀ ਭਰ ਦਿੰਦੀ ਹੈ ਕੋਈ ਜਗ੍ਹਾ ਖਾਲੀ ਪਈ ਤਾਂ।
ਬਾਈ ਹੁਣ ਜੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ, ਮੈਂ ਇੱਥੋਂ ਹਨੇਰੇ ਚੋਂ ਮੈਂ ਦਿਖਾਈ ਨਹੀਂ ਗਈ, ਤੇਰੇ ਨਾਲ ਵੀ ਗੱਲਬਾਤ ਕਰਾਉਣੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੁਣ ਆ ਬਾਈ ਚਲੋ ਤੁਹਾਡੇ ਪਿੰਡ ਵਾਲੇ ਖੜੇ ਆ, ਇਹ ਰਾਤ ਨੂੰ ਵੀ ਫੇਰ ਹਜੇ ਗ੍ਰਿਫਤਾਰ ਕਰ ਸਕਦਾ, ਕੀ ਬਣੂਗਾ ਇਸ ਤੋਂ ਬਾਅਦ? ਹਜੇ ਕਿਹੜਾ ਪੁਲਿਸ ਚਲੀ ਗਈ, ਉਹ ਨਹਿਰ ਤੇ ਵੀ ਖੜੀ ਆ।
ਨਹੀਂ, ਗ੍ਰਿਫਤਾਰ ਗ੍ਰਿਫਤਾਰੀ ਦੀ ਗੱਲ ਨਹੀਂ, ਗ੍ਰਿਫਤਾਰੀ ਤਾਂ ਮੈਂ ਕੋਈ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਹਰ ਵੀ ਖੋਲਿਆ।
ਹੂੰ ਹਾਂ, ਲੈਬ ਚੱਲਿਆ ਤੇਰਾ ਬਾਈ ਪੇਜ ਤੇ।
ਮੈਂ ਕਿਹਾ ਹਾਂ, ਮੈਂ ਕਿਹਾ ਮੈਂ ਬਾਹਰ ਖੋਲਦਾ, ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ। ਗੱਲ ਦੱਸੋ ਕੀ ਆ? ਮੈਂ ਕੋਈ ਚੋਰ ਥੋੜੀ ਆ, ਮੈਂ ਕੋਈ ਕ੍ਰਾਈਮ ਕੀਤਾ, ਜੁਰਮ ਕੀਤਾ, ਮੈਂ ਘਰ ਛੱਡ ਕੇ ਭੱਜੂਗਾ? ਕਿਉਂ ਭੱਜੂਗਾ?
ਹੂੰ
ਖੜਾ ਵਾਂ, ਦੱਸੋ ਕੀ ਗੱਲ ਕਰਨ ਆਇਆ।
ਹੂੰ
ਉਹ ਨਹੀਂ ਗੱਲ ਹੈਗੀ, ਪਰ ਗੱਲ ਸਵਾਲ ਇਹ ਆ ਵੀ ਠੀਕ ਆ, ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣਗੇ ਘਰਾਂ ਦੇ ਵਿੱਚ, ਤੇ ਆਮ ਲੋਕ ਕਿੱਥੇ ਆ? ਕੀ ਆਮ ਲੋਕ ਸਾਡੇ ਕਦੇ ਪਹੁੰਚਣਗੇ? ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ?
ਹਾਂ, ਜਿੰਨਾ ਚਿਰ ਲੋਕ ਨਹੀਂ ਨਾ ਇਕੱਠੇ ਹੁੰਦੇ ਕੋਈ ਹੱਲ ਨਹੀਂ।
ਹਾਂ, ਇਹ ਲੋਕਾਂ ਨੇ ਇਕੱਠਾ ਹੋਣਾ ਪੈਣਾ ਬਾਈ।
ਐਤਕੀ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ, ਯੂਨੀਅਨਾਂ ਨੇ ਵਿਕਿਆ, ਸਰਕਾਰਾਂ ਤਾਂ ਹੱਥ ਖੜੇ ਕਰ ਗਈਆਂ ਸੀ।
ਗਾਂ ਨੂੰ ਇਹ ਵੀ ਨਹੀਂ ਵਿਕਦਾ, ਇਹ ਵੀ ਨਹੀਂ ਵਿਕਦਾ, ਨਾ ਨਾ, ਇਹ ਵੀ ਤੁਸੀਂ ਭੁੱਲ ਜਾਓ ਵੀ ਤੁਹਾਡਾ ਝੋਨਾ ਵਿਕ ਜੂਗਾ, ਚੱਕਣੇ ਨਹੀਂ ਕਿਸੇ ਡਾਲ ਨਹੀਂ ਚੱਕਣਾ।
ਹਾਂ, ਗਾਹਾਂ ਨੂੰ ਇਹ ਵੀ ਨਹੀਂ ਵਿਕਦਾ। ਹਾਂ, ਚਾਰੇ ਪਾਸੋਂ ਘੇਰਾਬੰਦੀ ਆ।
ਆ ਬਾਕੀ ਪੰਚਾਇਤ ਖੜੀ ਆ ਮੇਰੇ ਪਿੰਡ ਦੀ, ਆ ਪੁੱਛ ਕੇ ਆਏ ਹੁਣੇ, ਦੱਸਿਓ ਬਾਈ ਕੀ ਆਂਦੇ ਆ।
ਉਹ ਕਹਿੰਦਾ ਵੀ ਬਸ ਅਸੀਂ ਡਿਊਟੀ ਵਜਾਉਣੇ ਆ ਤੇ
ਹੂੰ
ਟਾਈਮ ਟਪਾ ਕੇ ਵਗ ਜਾਂਗੇ।
ਟਾਈਮ ਟਪਾ ਕੇ ਵਗ ਜਾਵਾਂਗੇ। ਇਹ ਮਸਲਾ ਦੱਸੋ।
ਹਾਂ,
ਬਸ ਚੁੱਪ, ਮਸਲਾ ਕੁਛ ਨਹੀਂ ਦੱਸਿਆ
ਚੁੱਪ ਕਰ ਗਏ।
ਮਸਲਾ
ਨਹੀਂ,
ਮਸਲਾ ਦੱਸ ਦੇ ਨਹੀਂ
ਨਾ, ਮਸਲਾ ਨਹੀਂ ਦੱਸਿਆ ਵੀ
ਮਸਲਾ ਦੱਸਿਆ ਨਹੀਂ।
ਹਾਂ,
ਆਪਾਂ ਕਹੋਗੇ ਜੀ ਮਸਲਾ ਦੱਸਿਆ, ਕਹਿੰਦੇ ਟਾਈਮ ਟਪਾਉਣੇ ਆ, ਡਿਊਟੀ ਕਰਦੇ ਹਾਂ,
ਡਿਊਟੀ ਵਜਾਉਣੀ
ਅੱਛਾ,
ਮਸਲਾ ਕੁਛ ਨਹੀਂ ਦੱਸਿਆ।
ਨਹੀਂ, ਮਸਲੇ ਤੋਂ ਬਿਨਾਂ ਤਾਂ ਵੀ ਆਇਆ ਹੁਣ ਆਇਆ ਹਰਿ ਲੱਖੇ ਸਿਧਾਣੇ ਦਾ ਘਰ ਹੀ ਕਿਉਂ ਦਿਸਦਾ?
ਐ ਬਾਈ ਆ ਵੀ ਨਹੀਂ ਸਕਦੇ।
ਚੱਕਰ ਤਾਂ ਜੀ ਅਸੀਂ ਉਹੀ ਪੁੱਛਣਗੇ ਸੀ ਪੰਚਾਇਤ ਤੌਰ ਤੇ, ਭਾਈ ਦੱਸੋ ਵੀ ਤੁਸੀਂ ਆਏ ਕਿਵੇਂ ਹੋ, ਵੀ ਕੋਈ ਗੱਲਬਾਤ ਤਾਂ ਦੱਸੋ ਸਾਨੂੰ।
ਹਾਂ ਹਾਂ ਬਾਈ, ਪੰਚਾਇਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਯਾਰ।
ਉਹਨੇ ਕੁਛ
ਕੌਣ ਡੀਐਸਪੀ ਖੜਾ,
ਨਾ ਐਸਐਚਓ।
ਨਹੀਂ, ਐਸਐਚਓ ਹੈ, ਐਸਐਚਓ, ਹਾਂ, ਡੀਐਸਪੀ ਬਾਗੇ।
ਐਸਐਚਓ ਖੜੇ ਆ।
ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ, ਏਕਾ ਕਰ ਲਓ, ਨਹੀਂ ਪੱਲੇ ਕੱਖ ਨਹੀਂ, ਚਾਰੇ ਪਾਸੇ ਤੁਹਾਨੂੰ ਘੇਰਾਬੰਦੀ ਹੋ ਰਹੀ ਹੈ ਤੁਹਾਡੀ।
ਪੈ ਗਿਆ ਘੇਰਾ ਤਾਂ ਯਾਰ, ਪਈ ਖੜਾ, ਇਹ ਤਾਂ ਕਿੱਥੇ ਨਿਕਲੋਗੇ?
ਹਾਂ, ਇਕੱਠੇ ਹੋ ਜਾਓ, ਤਿੰਨ ਤਰੀਕ ਨੂੰ ਵੀ ਆ ਜਾਓ। ਹੁਣ ਵੀ ਲੱਖੇ ਬਾਈ ਨਾ ਥਾਂ ਥਾਂ ਤੇ ਖੜਨ ਦੀ ਲੋੜ ਆ, ਬੰਦੇ ਲੜਨ ਵਾਲੇ ਵੀ ਨਹੀਂ ਰਹੇ ਵਾਲੇ।
ਇਹ ਤਾਂ ਤੁਸੀਂ ਰਹੀ ਗੱਲ ਸੁਣੋ, ਸੋਨੂੰ ਤਾਂ ਬਿੱਲੇ ਨੂੰ ਘੇਰਾ ਪੈ ਗਿਆ ਚਾਰ ਫਿਰੋਂ ਡਾਂਗਾ ਲਈ ਖੜੇ ਆ,
ਬਾਕੀ ਬਾਈ
ਹਾਂ
ਤੇ ਬਿੱਲੇ ਮਾਰਨੇ ਖੜੇ ਹੁੰਦੇ, ਜਿੱਧਰ ਨੂੰ ਬਿੱਲਾ ਨਿਕਲਦਾ ਨੱਕ ਤੇ ਮਾਰਦੇ, ਹੁਣ ਉਹ ਹਾਲ ਹੋਇਆ ਖੜਾ।
ਜਿੰਨਾ ਜਿਹੜੀ ਪੁਲਿਸ ਨੇ
ਹੂੰ
ਜਿਹੜੀ ਪੁਲਿਸ ਨੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਆ, ਹੁਣ ਤਾਂ ਉਹ ਪੁਲਿਸ ਨੂੰ ਵੀ ਪੈਣ ਲੱਗ ਗਿਆ। ਆਹ ਦੇਖਿਆ ਤੁਸੀਂ ਵੀਡੀਓ ਦੇ ਕਿਵੇਂ ਗਲ ਪਈ ਜਾਂਦੇ ਆ ਪੁਲਿਸ ਦੇ। ਤੇ ਬਾਈ ਇਹ ਦੇਖ ਲਓ।
ਕਿੰਨੇ ਗੱਪ ਮਾਰੇ ਸੀ, ਮੈਂ ਆਮ ਘਰ ਦਾ ਜਵਾਕ ਆ, ਮੇਰਾ ਆਸੇ ਟਰੈਕਟਰ ਨੇ ਹੈਂਡਲ ਨੇ ਮੇਰਾ ਗੁੱਟ ਤੋੜਤਾ ਸੀ। ਕੀ ਕੁਛ ਕਹਿ ਕੇ ਭਗਵੰਤ ਮਾਨ ਆਇਆ ਸੀਗਾ, ਮੈਂ ਗੰਨ ਮੈਂ ਨਹੀਂ ਲੈਂਦਾ, ਮੈਂ ਐ ਆ, ਮੈਂ ਜਾ ਕਰਦਾ, ਮੈਂ ਬਾਹ ਕਰਦਾ। ਇੱਕ ਗੱਲ ਤੇ ਖੜਿਆ ਹੋਵੇ ਦਿਖਾ ਦੇ। ਹੈਲੀ ਮੈਂ ਤਿੰਨ ਘੰਟੇ ਦਾ ਪੰਜਾਬ ਆ, ਮੈਂ ਹੈਲੀਕਾਪਟਰ ਤੇ ਨਹੀਂ ਚੜਿਆ ਕਰਦਾ, ਮੈਂ ਕਾਰ ਤੇ ਆ ਜਾ ਕਰੂੰ।
ਨਾ ਵੇ ਸਵਾਲ ਸਵਾਲ ਸਭ ਤੋਂ ਵੱਡਾ ਜਿਹੜਾ ਅੱਜ ਖੜਾ ਹੋ ਰਿਹਾ ਸਾਡੇ ਅੱਗੇ ਕਿ ਪੰਜਾਬ ਨੂੰ ਅੱਗ ਦੀ ਭੱਠੀ ਝੋਕਿਆ ਜਾ ਰਿਹਾ, ਪੰਜਾਬ ਨੂੰ ਲਾਂਬੂ ਲਾਉਣ ਦੀਆਂ ਸਰਕਾਰਾਂ ਪੂਰੀ ਕੋਸ਼ਿਸ਼ ਕਰ।
ਹੂੰ ਹੂੰ
ਗੱਲ ਗੱਲ ਕੀਤੀ ਆ ਬੰਗਲਾਦੇਸ਼ੀਆਂ ਦੀ, ਉਹ ਨਾਂ ਪਤਾ ਕੀ ਰੱਖ ਰਹੇ ਇੱਥੇ ਆ ਕੇ?
ਹੂੰ ਹੂੰ
ਕੋਈ ਰਵੀ ਆ ਕਹਿੰਦਾ ਮੇਰਾ ਨਾਂ, ਕੋਈ ਕਹਿੰਦਾ ਮੇਰਾ ਆਸ਼ੂ ਹੈ, ਕੋਈ ਕਹਿੰਦਾ ਰਾਜੂ ਹੈ, ਕੋਈ ਕਹਿੰਦਾ ਸਾਹਿਲ ਹੈ।
ਹੂੰ ਹੂੰ
ਸਾਨੂੰ ਇਹ ਨਹੀਂ ਪਤਾ ਹੈ ਕੌਣ ਹੈ ਇਹ।
ਹੂੰ।
ਮਾਨਸਾ ਤੋਂ ਹਿੰਦੂ ਵੀਰ ਦਾ ਫੋਨ ਤਾਂ ਆਏ ਬਾਈ, ਤੇਰੇ ਨਾਲ ਅੱਧਾ ਘੰਟਾ ਚਰਚਾ ਕਰੀ
ਇਹੀ ਇਹੀ ਮਸਲੇ ਦੇ ਉੱਤੇ ਵੀ ਇਹ ਸਰਕਾਰ ਇਹਨਾਂ ਦੀ ਪੜਤਾਲ ਕਿਉਂ ਨਹੀਂ ਕਰ ਰਹੀ? ਕੌਣ ਹੈ, ਕਿੱਥੋਂ ਆਏ ਆ, ਕੀ ਕੰਮਕਾਰ ਕਰਦੇ ਆ, ਇੱਥੇ ਖਬਰ ਆ ਕਿਹੜਾ ਕ੍ਰਾਈਮ ਕਰ ਰਿਹਾ।
ਹੂੰ
ਨਸ਼ਾ ਨਸ਼ਾ ਵੱਡੇ ਪੱਧਰ ਤੇ ਇਹੀ ਵੇਚਦੇ ਨੇ, ਇਹਦੀਆਂ ਬੁੜੀਆਂ ਛੱਡੀਆਂ ਹੋਈਆਂ ਨਸ਼ੇ ਦੇ ਉੱਤੇ।
ਹੂੰ
ਆ ਪਿੱਛੇ ਜੇ ਹੁਣ ਫੜਿਆ ਹੀ ਗਿਆ, ਕਿੰਨੇ ਕਿਲੋ ਹੈਰੋਇਨ ਫੜੀ ਗਈ ਉਹਦੀ, ਅਹ ਜਿਹੜੇ ਪਸ਼ੂ ਜੀ ਚਾਰਦੇ ਫਿਰਦੇ ਉਹਨਾਂ ਦੇ ਕੋਲ, ਬੰਦੇ ਦੇ ਕੋਲੋਂ।
ਹੂੰ
ਉਹ ਲੈ ਕੇ ਪਸ਼ੂਆਂ ਨਾਲ ਨਾਲ ਲੈ ਕੇ ਨਾਲ ਸਾਧਨ ਲਈ ਫਿਰਦੇ ਆ, ਵਿੱਚ ਹੀ ਚਿੱਟਾ ਲੱਦੀ ਫਿਰਦੇ ਆ।
ਹੂੰ ਮੈਂ ਤਾਂ ਇਹ ਕਹਿਣਾ ਬਾਈ ਫਿਰ।